ਤਲਵੰਡੀ ਸਾਬੋ ਦੇ ਨਜ਼ਦੀਕ ਪਿੰਡ ਕਮਾਲੂ ਤੇ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਜਿਹੜੇ ਪਿੰਡ ਦੇ ਸਰਪੰਚ ਆ ਉਹਨਾਂ ਦੀ SHO ਦੇ ਨਾਲ ਝੜਪ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਸ਼ਰੇਆਮ ਧਮਕੀ ਦਿੱਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਤੇਜ਼ੀ ਦੇ ਨਾਲ ਇਹ Video ਵਾਇਰਲ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਸ ਦੇ ਵਿੱਚ ਇੱਕ ਵਿਅਕਤੀ ਹੈ ਜਿਹੜਾ ਕਿ SHO ਦੇ ਨਾਲ ਭਿੜਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ SHO ਦੇ ਵੱਲੋਂ ਸ਼ਰੇਆਮ ਧਮਕੀ ਦਿੱਤੀ ਜਾਂਦੀ ਹੈ ਤੇ ਜਿਸ ਤੋਂ ਬਾਅਦ ਡੈਮੋਕ੍ਰੇਸੀ ਨੂੰ ਲੈ ਕੇ ਕਈ ਸਵਾਲ ਉੱਠਦੇ ਹੋਏ ਵੀ ਨਜ਼ਰ ਆ ਰਹੇ ਨੇ। ਤੇ ਉੱਥੇ ਹੀ ਗੱਲ ਕਰੀਏ ਤਾਂ ਇਹ ਤਸਵੀਰਾਂ ਜਿਹੜੀਆਂ ਕਿ ਬਹੁਤ ਕੁਝ ਬਿਆਨ ਕਰ ਰਹੀਆਂ ਨੇ ਤੇ ਜਿਸ ਤੋਂ ਬਾਅਦ ਉੱਥੇ ਹੀ ਲਗਾਤਾਰ ਸਵਾਲ ਉੱਠਦੇ ਹੋਏ ਨਜ਼ਰ ਆ ਰਹੇ ਨੇ ਤੇ ਇੱਕ ਜਿਹੜੀ ਕਿ ਅੰਮ੍ਰਿਤਧਾਰੀ ਬੀਬੀ ਵੀ ਜਿਹੜੀ ਕਿ ਪ੍ਰਸ਼ਾਸਨ ਤੇ ਸਰਕਾਰ ਦੇ ਉੱਤੇ ਸਵਾਲ ਖੜੇ ਕਰਦੀ ਹੋਈ ਨਜ਼ਰ ਆ ਰਹੀ ਹੈ। ਆਓ ਤੁਹਾਨੂੰ ਪਹਿਲਾਂ ਇਸ ਪੂਰੀ Video ਨੂੰ ਦਿਖਾਉਂਦੇ ਹਾਂ।
ਇੱਕ ਵਾਰੀ ਕਹਿ ਕੇ ਦਿਖਾ ਦਿਓ, ਅਸੀਂ ਮਾਫੀ ਮੰਗਾਂਗੇ। ਨਹੀਂ, ਅਸੀਂ ਮਾਫੀ ਮੰਗ ਲਾਂਗੇ ਜੀ। ਤੁਸੀਂ ਸਾਨੂੰ ਕਹਿ ਸਕਦੇ ਹੋ।
ਮੈਂ ਕਹਿ ਸਕਦਾ, ਕੋਈ ਗੱਲ ਨਹੀਂ, ਦੇਖਾਂਗੇ।
ਠੀਕ ਹੈ, ਧਮਕੀ ਆ ਵੀ ਲਾਈਵ ਕਹਿ ਰਹੇ ਆ ਡੀਸੀ ਸਾਹਿਬ ਵੀ ਤੁਹਾਨੂੰ ਮੈਂ ਦੇਖੂਗਾ, ਨਿੱਜੀ ਤੌਰ ਤੇ ਕੁਲਦੀਪ ਸਿੰਘ ਨੂੰ ਮੈਂ ਦੇਖੂਗਾ। ਠੀਕ ਹੈ, ਦੇਖ ਲੈ ਜੀ, ਚੈਲੰਜ ਹੈ। ਮੈਂ ਡੀਜ਼ਲ ਮੈਂ ਹੁਣੀ ਲਿਆਉਂਦਾ ਜੀ। ਉਹ ਲਿਆ ਵੀ ਡੀਜ਼ਲ ਲਿਆ ਕੇ ਦੇ। SHO ਧਮਕੀ ਦਿੰਦਾ, ਕੱਲ ਨੂੰ ਮੇਰੇ ਬੱਚੇ ਨੂੰ, ਮੇਰੇ ਪਰਿਵਾਰ ਨੂੰ, ਕਿਸੇ ਤੇ ਵੀ ਕੁਝ ਵੀ ਹੁੰਦਾ, ਕਿਸੇ ਤੇ ਕੋਈ ਵੀ ਉਹ ਕਰਦਾ ਹੈ, ਗੁੰਡਾਗਰਦੀ ਕਰਵਾਉਂਦਾ ਜਾਂ ਕਿਸੇ ਤੇ ਮੰਨ ਕੇ ਚਲੋ ਬਾਹਰ ਗੋਲੀ ਮਰਵਾਉਂਦਾ, ਉਹਦਾ ਜ਼ਿੰਮੇਵਾਰ SHO ਹੋਊਗਾ।
ਕੋਈ ਗੱਲ ਨੀ, ਤੂੰ ਲਿਖ ਕੇ
ਠੀਕ ਹੈ ਜੀ, ਅਸੀਂ ਪ੍ਰਸ਼ਾਸਨ ਨੂੰ ਲਿਖ ਕੇ ਦੇ ਦੋ।
ਕੋਈ ਗੱਲ ਨਹੀਂ, ਜਿੰਨੀ ਮਰਜ਼ੀ Video ਬਣਾ ਲੈ।
ਸਰ ਬਹੁਤ ਠੀਕ ਹੈ, ਬਣ ਗਈ ਜੀ, ਵਾਇਰਲ ਕਰ, ਵਾਇਰਲ ਸਪੋਰਟ ਅਸੀਂ
ਕਿਸੇ ਦੇਸ਼ ਨੂੰ ਇਕੱਲੇ ਨੇ, ਉਹਦੀ ਸੁਣਦੇ ਨਹੀਂ।
ਏਡੀਸੀ ਸਾਹਿਬ ਖੁਦ ਕਹਿ ਕੇ ਗਿਆ ਤੇ ਫੈਕਟਰੀ ਦੇ ਬਾਹਰ ਕੈਮਰੇ ਦੀ ਰਿਕਾਰਡਿੰਗ ਹੋਊਗੀ। ਮੇਰਾ ਦੋਸਤ ਕੋਲ ਹੈ ਨਹੀਂ, ਸਾਰੇ ਕੋਲ ਹੈਗਾ ਨਾ, ਉਹਦੇ ਕੋਲ ਹੈਗਾ। ਮੈਂ ਮੰਨਦਾ ਯਾਰ, ਜੇ ਤੁਹਾਡੇ ਗੱਲ ਤੇ ਤੁਸੀਂ ਉਹ
ਹਮੇਸ਼ਾ ਪ੍ਰਸ਼ਾਸਨ ਗਰੀਬ ਬੰਦੇ ਤੇ ਜਿਹਦੇ ਉਸੇ ਤੇ ਹੱਥ ਚੱਕ ਸਕਦਾ, ਤਕੜੇ ਤੇ ਨਹੀਂ ਚੱਕਦਾ।
ਉਹ ਕੱਲਾ ਜਾਣਾ 2500 ਬੰਦਾ ਗਲਤ ਹੋਗਾ, ਕੱਲਾ ਸਹੀ ਹੈਗਾ।
ਮੈਂ ਤਾਂ ਹੁਣ ਵੀਰ ਭਾਈਆਂ ਵਾਂਗੂ ਚੱਲੀ ਜਾਣਾ, ਤੁਸੀਂ ਖਰਾਬ ਕਰੀ।
ਉਹ ਸਾਹਿਬ ਨਹੀਂ ਤੁਹਾਨੂੰ ਜਵਾਬ ਦਿੱਤਾ ਸੀ ਕਿਸੇ ਨੂੰ।
ਮੈਂ ਜਵਾਬ
ਤੇ ਜੇ ਹੁਣ ਵੀ ਕਹਿਣ ਮੈਂ ਹੁਣ ਵੀ ਉਹਨੂੰ
ਕਹਿੰਦਾ, ਉਹਨੂੰ ਕਹਿੰਦਾ, ਉਹਨੂੰ ਕੱਢ ਬਾਹਰ ਲਗਾ, ਉਹਦੇ ਜਾ ਇੱਥੋਂ। ਲੈ ਓਏ।
ਦੇਖੋ, ਛਿੱਤਰ ਪੈਣਗੇ ਤਾਂ ਪਤਾ ਪਿੰਡ ਵਾਲਿਆਂ ਦੇ ਪੈਣਗੇ। ਸੇਠ ਮਾਲਕ ਨੂੰ ਕੋਈ ਨਹੀਂ ਕਹਿੰਦਾ ਜਿਹੜਾ ਝੂਠ ਮਾਰ ਕੇ ਫੈਕਟਰੀ ਲਾ ਗਿਆ।
ਧਮਕੀ ਦਿੰਦਾ ਇਹ, ਮੇਰੇ ਪੁੱਤ ਨੂੰ ਧਮਕੀ ਦਿੰਦਾ, ਸਾਨੂੰ ਡਰ ਆਏ ਤੋਂ।
ਦੇਖੋ, ਜੇਕਰ ਮੇਰੇ ਮਾਪਿਆਂ ਨੂੰ, ਮੇਰੇ ਬੱਚਿਆਂ ਨੂੰ ਕੁਝ ਵੀ ਹੋ ਗਿਆ, ਉਹਦਾ ਜ਼ਿੰਮੇਵਾਰ SHO ਤੇ ਰਾਮਾ ਥਾਣੇ ਦਾ ਪ੍ਰਸ਼ਾਸਨ ਹੋਊਗਾ। ਠੀਕ ਹੈ ਜੀ, ਉਹਦਾ ਖੁਦ ਮੰਨ ਰਿਹਾ ਮੈਂ ਜ਼ਿੰਮੇਵਾਰ ਆ, ਕਹਿੰਦਾ ਮੈਂ ਕਰਕੇ ਵੀ ਦਿਖਾਊਂਗਾ। ਉਹ ਸਪਸ਼ਟ Video ਦੇ ਵਿੱਚ ਆ, ਕਹਿੰਦਾ ਮੈਂ ਕਰਕੇ ਵੀ ਦਿਖਾਊਂਗਾ। ਇਹ ਭਗਵੰਤ ਮਾਨ ਸਾਹਿਬ ਤੁਹਾਨੂੰ ਕਹਿ ਰਹੇ ਅਸੀਂ, ਨਸ਼ਿਆਂ ਦੇ ਖਿਲਾਫ ਇਹ ਧਮਕੀਆਂ ਨਹੀਂ ਦਿੱਤੀਆਂ ਜਾਂਦੀਆਂ। ਜਿਹੜੇ ਆਪਦੇ ਹੱਕਾਂ ਵਾਸਤੇ ਬੈਠੇ ਆ ਨਾ, ਉਹਨਾਂ ਨੂੰ ਦਿੱਤੀਆਂ ਜਾਂਦੀਆਂ। ਉਹਨਾਂ ਨੂੰ ਸਾਡੇ ਬੱਚੇ ਮਰਨ ਵਾਲੇ ਆ। ਜੇ ਜ਼ਰੂਰਤ ਆ ਨਾ, ਉਹ ਬੰਨਾ ਤੱਕ ਮੈਨੂੰ ਹਿਲਾ ਕੇ ਦਿਖਾ।